ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਤੇ ਆਪਾਂ ਲੱਗੇ ਸੀ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ। ਤੇ ਅੱਜ ਆਪਾਂ ਇਹ ਆਏ ਸੀਗੇ ਰਾਤੀ 11 ਵਜੇ, 11, 11:30 ਵਜੇ ਆਏ ਸੀਗੇ।
11:55।
ਤੇ ਪ੍ਰਸ਼ਾਦ ਤੇ ਸਰੋਪੇ ਉੱਥੋਂ ਦਿੱਤੇ ਬਾਬਿਆਂ ਨੇ। ਕਹਿੰਦੇ ਵਧੀਆ ਯਾਤਰਾ ਰਹੀ ਆ। ਤੇ ਇਹਨਾਂ ਨੂੰ ਮੈਂ ਕਿਹਾ, ਨਿਆਣਿਆਂ ਨੂੰ ਮੈਂ, ਪ੍ਰਸ਼ਾਦ ਦੇ ਆਓ ਜਿਨ੍ਹਾਂ ਜਿਨ੍ਹਾਂ ਦੇ ਘਰੇ ਦੇਣਾ। ਬਾਕੀ ਦੇਖਦੇ ਆ ਅੱਜ ਉਹ ਮੇਥਰੀ ਵੱਢ ਕੇ ਸੁਕਾ ਲਈਏ।
ਹੋਰ।
ਹਨਾ, ਨਾਲੇ ਉਹ ਖਾਲੀ ਹੋ ਜੂਗੀ ਕਿਆਰੀ ਤੇ ਨਾਲੇ ਫਿਰ ਉੱਥੇ ਕੁਛ ਨਾ ਕੁਛ ਬੀਜਾਂਗੇ। ਡੈਡੀ ਤੇਰੇ ਨੂੰ ਕਵਾਂਗੇ ਲੈ ਕੇ ਆਊਗਾ ਕੋਈ ਪਨੀਰੀ। ਤੇ ਬਾਕੀ ਦੇਖਦੇ ਆ ਹੋਰ ਕੀ ਕਰਦੇ ਆ।
ਇੱਕ ਸਲਵਾਰ ਠੀਕ ਕਰਨੀ, ਇੱਕ ਕਰਤੀ ਸੀ ਕੱਲ।
ਹਾਂ, ਇੱਕ ਉਹ ਕਰਨੀ ਆ। ਤੇ ਤੁਸੀਂ ਆ ਪ੍ਰਸ਼ਾਦ ਦੇ ਆਓ ਜਿਨ੍ਹਾਂ ਜਿਨ੍ਹਾਂ ਦੇ ਘਰੇ ਦੇਣਾ, ਤੇ ਫਿਰ ਬਾਕੀ ਆਪਾਂ ਲੱਗਦੇ ਆ ਆਣ ਕੇ। ਲਓ ਜੀ, ਆਪਾਂ ਮੈਂ ਕਿਹਾ ਇਹਨੂੰ ਨਾ ਵੱਢ ਕੇ ਪਾਲਕ ਨੂੰ, ਮੇਥਰੀ ਨੂੰ ਵੱਢ ਕੇ ਤਾਂ ਸੁਕਾ ਲਈਏ। ਤੇ ਸੁੱਕੀ ਤਾਂ ਫਿਰ ਵਧੀਆ ਸਬਜ਼ੀ 'ਚ ਪਾਈ ਦੇ ਨਾ ਜਦੋਂ ਗਰਮੀਆਂ ਨੂੰ, ਤਾਂ ਇਹਦੀ ਵਧੀਆ ਖੁਸ਼ਬੂ ਆਉਂਦੀ ਹੈ ਸਬਜ਼ੀ 'ਚੋਂ। ਤੇ ਇਹਨੂੰ ਅੱਜ ਵੱਢ ਲਈਏ ਸਾਰੀ ਨੂੰ ਤੇ ਸੁਕਾ ਲਈਏ ਧੋ ਕੇ।
ਜੱਸੀ, ਥਾਲੀ ਮੈਂ ਇੱਕ ਵਾਰੀ ਮੈਨੂੰ ਫੜਾਈਂ, ਆ ਫੋਨ ਚਾਰਜਰ ਲਾਇਆ, ਚੱਲਦਾ ਰਹਿਣ ਦੇ। ਲਓ, ਦੋ ਮੇਥੀ ਵੱਢ ਕੇ। ਮੋਢਾ ਚ ਕਿਉਂ ਪੱਟਦੇ ਪਏ ਹੋ?
ਪੱਟਣੀ ਤਾਂ ਹੈਗੀ ਆ, ਪਰ ਕੰਮ ਨਿਬੇੜੀਏ ਇਹਨੂੰ। ਬਸ ਮੈਂ ਬਣਾ ਕੇ ਦੇ ਦਿੰਨੀ ਆ, ਸੁੱਕ ਜਾਏਗੀ ਤੇ।
ਦੋ ਤਿੰਨ ਧੁੱਪਾਂ ਲੱਗਣਗੀਆਂ ਨਾ।
ਦੋ ਕੁ ਧੁੱਪਾਂ ਨੇ ਇਹਨੇ ਸੁੱਕ ਜਾਣਾ, ਫਿਰ ਪਾ ਕੇ ਰੱਖ ਲਾਂਗੇ ਕਿਸੇ ਡੱਬੇ 'ਚ। ਗਰਮੀਆਂ ਨੂੰ ਸੌਖੇ ਰਹਿੰਦੇ ਆ ਸਬਜ਼ੀ ਦੇ ਵਿੱਚੋਂ ਨਾ, ਫਿਰ ਪਾ ਲਈਏ ਤਾਂ ਵਧੀਆ ਰਹਿੰਦੀ ਆ ਮੇਥਰੀ। ਉੱਦਾਂ ਵੀ ਤਾਂ ਭਾਈਆਂ ਤੋਂ ਲਈਦੀ ਆ, ਇਹ ਖਰਾਬ ਹੀ ਜਾਣੀ ਹੈ। ਦੋ ਤਿੰਨ ਵਾਰੀ ਬਣਾਈ ਆ ਆਪਾਂ, ਹਨਾ?
ਹੋਰ।
ਜਦੋਂ ਇਹ ਨਿੱਕੇ ਨਿੱਕੇ ਹੁੰਦੇ ਸੀ ਨਾ, ਜਿਹੜੀ ਮਰਜ਼ੀ ਸਬਜ਼ੀ ਇਹਨਾਂ ਨੂੰ ਖਵਾ ਦੇਈਦੀ ਸੀ। ਹੁਣ ਤਾਂ ਨਖਰੇ ਕਰਦੇ ਨੇ। ਅਮਨਪ੍ਰੀਤ ਸਾਡਾ ਬਾਹਲੇ ਹੀ ਨਖਰੇ ਕਰਦਾ। ਤੇ ਸਬਜ਼ੀ ਤੋਂ ਕਰਦਾ ਆ, ਇਹਦੇ ਤੋਂ ਪਾਲਕ ਦੀ ਭੁਰਜੀ ਨਹੀਂ ਖਾਣੀ, ਮੇਥੀ ਦੀ ਭੁਰਜੀ ਨਹੀਂ ਖਾਣੀ, ਇੰਨੇ ਨਖਰੇ ਚੱਲਦੇ ਆ।
ਆਹ ਜਿਹੜੀ ਪਾਲਕ ਵੀ ਵੱਢ ਦੋ।
ਇਹ ਰਹਿਣ ਦੇ, ਮੈਂ ਬੀ ਵਾਸਤੇ ਰੱਖੀ ਆ।
ਇੱਕ ਆਹ ਚੀਜ਼ ਵੀ ਵੱਢ ਦੋ। ਆਹ ਕੀ ਹੈ?
ਕਿਹੜੀ? ਇਹ ਤਾਂ ਸਰੋਂ ਆ, ਤਾਂ ਰਹਿਣ ਦੇ, ਖੜੀ ਹੁਣ ਪੱਕ ਗਈ। ਉਹ ਤਾਂ ਮੈਂ ਬੀ ਵਾਸਤੇ ਰੱਖੀ, ਮੈਂ ਹੋ ਜੂਗੀ ਨਾ ਫਿਰ ਬੀ ਰੱਖ ਲਾਂਗੇ ਸਾਂਭ ਕੇ। ਉਹ ਵਧੀਆ ਹੁੰਦਾ, ਪੱਤਾ ਬੜਾ ਵਧੀਆ ਸੀ ਹਰਾ ਹਰਾ।
ਆਹ ਤਾਂ ਵੱਢ ਦੋ।
ਹੈਂ, ਇਹ ਵੀ ਵੱਢ ਦੇਣੀ ਆ ਅੱਜ। ਲੈ ਜੱਸੀ, ਆ ਰੱਖ ਕੇ ਆ ਮੰਜੇ ਤੇ, ਫਿਰ ਹੋਰ ਵੱਢ ਕੇ ਦਿੰਨੀ ਆ ਤੈਨੂੰ।
ਮੇਥੀ ਪੱਟ ਤੀ।
ਹੋਰ ਮੈਂ ਕਿਹਾ ਸਾਰੀ ਪੱਟ ਕੇ ਤੇ ਆ ਵਿਹਲੀ ਹੋਵੇ। ਇਹਦੇ ਡੈਡੀ ਨੂੰ ਕਹਿੰਦੀ ਆ, ਜੇ ਕਿਤੇ ਦਿਸ ਗਈ ਕੋਈ ਪਨੀਰੀ ਪਨੂਰੀ ਲੈ ਕੇ ਆਊਗਾ ਤੇ ਆਪਾਂ ਪਨੀਰੀ ਬੀਜਾਂਗੇ।
ਵਾਹਿਗੁਰੂ।
ਲੈ, ਆ ਸਾਰਾ ਪੱਟ ਪਟਾ ਕੇ ਤੇ ਇਹਨੂੰ ਕਰਾਂਗੇ ਆਪਾਂ।
ਕੀ?
ਜਿੱਦਣ ਤੇਰਾ ਡੈਡੀ ਉਧਰ ਨੂੰ ਚਲਾ ਗਿਆ ਨਾ, ਕਿਤੇ ਉਹਨੂੰ ਦਿਸ ਗਈ ਉੱਥੇ ਪਨੀਰੀ ਪਨੂਰੀ, ਉਹਨੇ ਉਦਣ ਹੀ ਫੋਨ ਖੜਕਾਉਣਾ।
ਆ ਕੀ ਮੰਮੀ?
ਮੈਂ ਕੀ ਕੀ ਲੈ ਕੇ ਆਵਾਂ?
ਲਸਣ?
ਇਹ ਲਸਣ ਆ।
ਇਹਨਾਂ ਨੂੰ ਕਦੋਂ ਪੱਟਣਾ?
ਇਹ ਹਲੇ ਨਹੀਂ ਪੱਟ ਹੋਣਾ, ਇਹ ਰੁਕ ਕੇ ਪੱਟ ਹੋਣਾ। ਵਿਚਾਰਾ ਵਿਚਾਲੇ ਜੇ ਆ ਗਿਆ ਤੇ ਗੋਡਿਆਂ ਗੁੱਡਿਆਂ ਹੀ ਨਹੀਂਗਾ। ਆ ਵੀ ਪੱਟ ਦਵਾਂ? ਇਹ ਸ਼ਾਮ ਨੂੰ ਪੱਟ ਦਾਂਗੀ ਜਦੋਂ ਲੈ ਕੇ ਜਾਣੀ ਹੋਈ। ਤੁਰੇ ਫਿਰਦੇ ਪੱਟ ਦਾਂਗੇ।
ਭਾਂਡੇ ਪਏ ਨੇ ਮੇਰੇ, ਆ ਜਾਓ ਮਾਂਜੀ। ਮੈਂ ਮਾਂਜ ਲੈਣੀ ਆ, ਤੁਸੀਂ ਮਸ਼ੀਨ ਲਾ ਲਓ।
ਫਿਲਹਾਲ ਤਾਂ ਮੇਰਾ ਹਾਲੇ ਕਿਸੇ ਕੰਮ ਨੂੰ ਜੀ ਨਹੀਂ ਕਰਦਾ। ਮੈਂ ਦਵਾਈ ਖਾਧੀ ਹੈ ਤੇ ਮੇਰਾ ਰੈਸਟ ਨੂੰ ਜੀ ਕਰਦਾ ਥੋੜਾ ਕੁ ਚਿਰ।
ਨਾ ਮਾਰ ਮੰਮੀ, ਲਸ਼ਕੋਰ ਮਾਰੀ ਜਾਂਦੀ ਅੱਖਾਂ 'ਚ।
ਅੱਖਾਂ ਬਸ ਸੇਕ ਜਿਹਾ ਪੈਂਦਾ ਇਹਦੇ ਨਾਲ। ਥੋੜਾ ਕੁ ਚਿਰ ਰੈਸਟ ਕਰਨ ਨੂੰ ਜੀ ਕਰਦਾ। ਰੈਸਟ ਕਰਕੇ ਤੇ ਫੇਰ ਮੇਰੀ ਸਲਾਹ ਆ ਮਸ਼ੀਨ ਡਾਹੁਣ ਦੀ।
ਆਪਾਂ ਲਿੱਤੇ ਸੀ ਮਟਰ ਸ਼ਾਮ ਦੀ ਸਬਜ਼ੀ ਵਾਸਤੇ, ਨਾਲ ਗਾਜਰ ਪਾ ਕੇ ਮਟਰ ਬਣਾਉਣੇ ਸੀ। ਜੱਸੀ 2 ਘੰਟੇ ਨਾ ਲਾਏ, ਇਸ ਵਾਸਤੇ ਮੈਂ ਸਾਰੇ ਮਟਰ ਕੱਢ ਲਏ। ਉੱਧਰ ਤਾਰਕ ਮਹਿਤਾ ਚੱਲਦਾ ਪਿਆ। ਇਹਨਾਂ ਨੂੰ ਵੀ ਕਰੀਏ, ਫਿਰ ਮੰਮੀ ਨੂੰ ਦੁੱਧ ਦੇਣਾ ਗਰਮ ਕਰਕੇ, ਔਰ ਅਸੀਂ ਚਾਹ ਪੀਂਦੇ ਹਾਂ। ਫਿਰ ਵੇਖਦੇ ਹਾਂ ਅੱਜ ਕੀ ਕਰਦੇ ਹਾਂ। ਚਾਹ ਬਣਾਤੀ ਹੈ। ਚਾਹ ਵੀ ਨਹੀਂ ਖਾਸ, ਦੁੱਧ ਹੀ ਹੈ ਸਾਰਾ, ਥੋੜ੍ਹੀ ਜਿਹੀ ਪੱਤੀ ਪਾਈ ਹੈ। ਔਰ ਇਧਰ ਮੈਂ ਗਾਜਰ ਵਗੈਰਾ ਛਿੱਲਦੀ ਪਈ ਹਾਂ। ਫਿਰ ਮੈਂ ਸਟੱਡੀ ਕਰਨੀ ਹੈ ਸ਼ਾਮ ਤੱਕ, ਤੇ ਸੋਚਿਆ ਸੀਰੀ ਦੇਵਾਂ। ਲਓ, ਚਾਹ ਬਣ ਜਾਂਦੀ ਹੈ ਤੇ ਦਿੰਦੀ ਹਾਂ ਸਾਰਿਆਂ ਨੂੰ।
ਲਓ ਜੀ, ਆਪਾਂ ਇਹਨੂੰ ਕੱਟ ਕੇ ਤੇ ਸੁੱਕਣੇ ਪਾ ਦਈਏ। ਫਿਰ ਉਹ ਲੰਮੀ ਲੰਮੀ ਜਿਹੀ ਹੋਰ ਤਰ੍ਹਾਂ ਦੀ ਲੱਗਦੀ ਆ, ਕੱਟ ਕੇ ਪਾਉਂਦੇ ਆ ਸੁੱਕਣੇ। ਤੇ ਜੱਸੀ, ਆਹ ਵਿੱਚੋਂ ਪੱਕੀਆਂ ਤੋੜਨੀਆਂ ਸੀਗੀਆਂ, ਕੱਚੀ ਕੱਚੀ ਰੱਖਣੀ ਆ। ਅੱਜ ਪਾਣੀ ਨਹੀਂ ਆਇਆ, ਕੱਪੜੇ ਧੋਣੇ ਸੀਗੇ। ਹੁਣ ਪਾਣੀ ਆਉਂਦਾ ਤਾਂ ਫਿਰ ਕੱਪੜੇ ਧੋਈਏ।
ਸ਼ਾਮ ਕੁ ਜੀ ਨੂੰ ਆਏਗਾ।
ਹਾਂ, ਇਹ ਲੈ ਕੇ ਆਏ ਸੀ ਕੱਪੜੇ, ਮੈਲੇ ਆ ਤੇ ਧੋਤੇ ਜਾਣਗੇ ਸ਼ਾਮ ਨੂੰ। ਜਦੋਂ ਹੀ ਆ ਗਿਆ ਪਾਣੀ, ਉਦੋਂ ਹੀ ਲਾ ਲੈਣੀ ਆ ਮਸ਼ੀਨ। ਇੱਕ ਦਿਨ ਸ਼ਹਿਰ ਵੀ ਜਾ ਕੇ ਆਉਣਾ। ਜਿੱਦਣ ਤੇਰੇ ਡੈਡੀ ਦਾ ਟਾਈਮ ਹੋਇਆ, ਉਦਣ ਹੀ ਜਾਵਾਂਗੇ। ਉਹਦੇ ਕੁੜਤੇ ਪਜਾਮੇ ਲਿਆਉਣੇ ਆ ਚਿੱਟੇ। ਤੇ ਸਲਵਾਰ ਕਰਨੀ ਆ ਸਹੀ। ਹੁਣ ਸਰੀਰ ਥੋੜ੍ਹਾ ਜਿਹਾ ਹੋਇਆ ਕਾਇਮ, ਚਾਹ ਚੂਹ ਪੀਤੀ ਆ, ਚਾਹ ਪੀਤੀ ਆ ਅੱਜ ਮੈਂ ਚਾਹ ਪੀਤੀ ਆ। ਕੱਲ੍ਹ ਥੋੜ੍ਹੀ ਜਿਹੀ ਪੀਤੀ ਸੀ ਨਾ ਸ਼ਾਮ ਨੂੰ। ਵੀ ਚਾਹ ਦਾ ਨਸ਼ਾ ਤਾਂ ਚਾਹ ਦਾ ਹੀ ਆ, ਉਹਨੂੰ ਨਹੀਂ ਕੋਈ ਤੋੜ ਸਕਦਾ। ਮੈਂ ਕਿਹਾ ਇਹਨੂੰ ਚੀਰ ਲਵਾਂ, ਜੱਸੀ ਨੇ ਸਾਰਾ ਸਾਫ਼ ਕਰਤਾ ਸੀਗਾ। ਚੀਰ ਕੇ ਤੇ ਸੁੱਕਣੇ ਪਾ ਲੈਂਦੇ ਆ ਮੇਥੀ। ਫਿਰ ਮੈਂ ਸਲਵਾਰ ਕਰ ਦਿੰਦੀ ਹਾਂ ਰੈਡੀ ਕਰਕੇ। ਸੂਟ ਕੱਟਣਾ ਇੱਕ, ਅੱਜ ਕੱਟਿਆ ਨਹੀਂ ਵੀਰਵਾਰ ਦਾ ਕਰਕੇ, ਕੱਲ੍ਹ ਕੱਟਾਂਗੇ। ਫਿਰ ਮਸਲ ਕੇ ਪੈ ਜਾਂਦੀ ਆ ਬਰੀਕ ਹੋਵੇ ਤਾਂ। ਆਹ ਕਾਹਦੀ ਆਵਾਜ਼ ਸੀ?
ਬਸ ਹੀ ਹੋ ਰਹੀ।
ਆਪਾਂ ਅੱਜ ਪਾਉਣਾ ਸਾਰਾ ਬਲੌਗ ਜੋੜ ਕੇ ਉਹ ਕਿ ਕੱਲ੍ਹ?
ਦੇਖਦੇ ਹਾਂ।
ਐਤਵਾਰ ਪਾ ਦਾਂਗੇ।
ਸਹੀ ਹੈ।
ਹੈਂ?
ਹੂੰ।
ਐਤਵਾਰ ਸਾਰਾ ਹੀ ਬਲੌਗ ਜੋੜ ਕੇ, ਜਿਹੜਾ ਇਹ ਗਏ ਸੀਗੇ ਉੱਥੇ ਹਜੂਰ ਸਾਹਿਬ, ਸਾਰਾ ਜੋੜ ਕੇ ਤੇ ਐਤਵਾਰ ਪਾਵਾਂਗੇ ਆਪਾਂ, ਉਹ ਅਲੱਗ ਪਾ ਦਾਂਗੇ।
ਲਾਈਟ ਨਹੀਂ ਗਾ, ਡਾਰਕ ਹੈ ਕਲਰ, ਡਾਰਕ ਚ ਆਇਆ।
ਹੁਣ ਤੂੰ ਕਰ ਤਾਂ ਦਿੱਤਾ।
ਹੁਣ ਵੇਖ ਸਾਰੇ ਆਪਸ਼ਨ ਆ ਗਏ ਨੇ।
ਹਾਂ, ਦਿਲ ਲਾ ਕੇ ਛੱਡ ਦੇ। ਤੇ ਉਹ ਆਪਾਂ ਸਾਰਾ ਬਲੌਗ ਐਤਵਾਰ ਪਾਵਾਂਗੇ, ਸਾਰੇ ਜਾਣੇ ਜ਼ਰੂਰ ਦੇਖਿਓ। ਇਹ ਹੈਗੀ ਆ ਆਪਣੇ ਹਜੂਰ ਸਾਹਿਬ ਦੀ ਯਾਤਰਾ ਦਾ ਸਾਰਾ ਹੀ ਆ ਬਲੌਗ ਉਹ, ਜਾਂਦਿਆਂ ਦਾ ਵੀ, ਆਉਂਦਿਆਂ ਦਾ ਵੀ, ਉੱਥੇ ਵੀ ਦਰਸ਼ਨ ਮੇਲੇ ਕੀਤੇ ਜਿਹੜੇ, ਤੇ ਉਹ ਆਪਾਂ ਐਤਵਾਰ ਪਾ ਦਾਂਗੇ। ਤੇ ਐਤਵਾਰ ਸਾਰੇ ਜਾਣੇ ਦੇਖਿਓ ਜ਼ਰੂਰ ਉਹਨੂੰ, ਤੇ ਦੇਖ ਕੇ ਕਮੈਂਟ ਵੀ ਕਰਿਓ।
ਐਤਵਾਰ ਸ਼ਾਮ ਨੂੰ ਪਾਵਾਂਗੇ।
ਹਾਂ, ਆਪਾਂ ਵੀ ਜਾਵਾਂਗੇ ਕਿਤੇ ਮਹਾਰਾਜ ਦਾ ਜਦੋਂ ਕਿਤੇ ਉੱਥੇ ਅੰਨ ਜਲ ਹੋਇਆ ਤਾਂ ਜ਼ਰੂਰ ਜਾਵਾਂਗੇ। ਜਿਨ੍ਹਾਂ ਦਾ ਹੈਗਾ ਸੀਗਾ ਅਗਲੇ ਜਾ ਆਏ ਆ, ਤੇ ਉਹ ਵੀ ਬਸ ਆਉਂਦੇ ਹੀ ਕੰਮ ਤੇ ਚਲੇ ਗਏ ਅੱਜ।
ਜੱਸੀ ਕੀ ਕਰਦੀ?
ਗੇੜਾ ਆ ਗਿਆ ਸੀਗਾ ਉਹਨਾਂ ਨੂੰ, ਉਹ ਵੀ ਚਲੇ ਗਏ। ਮਨਪ੍ਰੀਤ ਵੀ ਸਵੇਰੇ ਚਲਾ ਗਿਆ ਸੀਗਾ ਕੰਮ ਤੇ।
ਜੱਸੀ ਕੀ ਕਰਦੀ ਪਈ ਅੰਦਰ?
ਹੈਂ?
ਜੱਸੀ
ਪਤਾ ਨਹੀਂ ਕੀ ਕਰਦੀ, ਕੀ ਕਰਦੀ ਜੱਸੀ? ਕੱਪੜੇ ਕਿਹੜੇ?
ਨਾ ਸੰਭਾਲੋ।
ਕਿਹੜੇ?
ਡੈਡੀ ਵਾਲੇ ਜਿਹੜੇ ਉਹ ਪ੍ਰੈਸ ਹੀ ਵੱਜੇ ਹੋਏ ਨੇ।
ਉਹ ਥੋੜੀ ਸੰਭਾਲਣੇ ਆ, ਉਹ ਤਾਂ ਮੈਂ ਉਦਾਂ ਹੀ ਕਿਹਾ ਸੀ, ਮੈਂ ਕਿਹਾ ਮਾੜੀ ਜਿਹੀ ਧੁੱਪ ਲਵਾ ਦਵੋ ਉਹਨਾਂ ਨੂੰ।
ਅੰਦਰ ਹੀ ਰੱਖਣੇ ਸੀਗੇ ਉਹ, ਹੋਰ ਨਾ ਰੱਖੀ ਕਿਤੇ।
ਹਾਂ, ਬਸ ਉਹ ਰੱਖ, ਹੋਰ ਕਿਤੇ ਨਾ ਰੱਖੀ ਉਹਨਾਂ ਨੂੰ। ਅਲਮਾਰੀ 'ਚ।
ਚੰਗਾ। ਉੱਥੇ ਪੈ ਗਏ ਸੀ ਧੁੱਪੇ। ਮੈਂ ਬੈਕ ਨੂੰ ਵੀ ਧੁੱਪ ਜਿਹੀ ਲਵਾਈ ਇੱਕ ਵਾਰੀ। ਥੋੜ੍ਹੇ ਕੁ ਦਿਨਾਂ ਤੀਕਣ ਸਾਰੇ ਦੁਬਾਰਾ ਪੈਕ ਹੋ ਜਾਣੇ ਆਪਣੇ ਸਾਰੇ। ਦੂਜਾ ਬੈਗ ਵੀ ਕੱਢਣਾ ਵਿੱਚੋਂ, ਉਹ ਵੀ ਸਵਾਰੀਏ।
ਕੋਟ ਵੀ ਲੈ ਕੇ ਜਾਣਾ ਪੈਣਾ ਉੱਧਰ ਤਾਂ। ਠੰਡ ਏ।
ਠੰਡ ਹੈਗੀ ਏ।
ਆਪਣੇ ਇੱਥੇ ਧੁੱਪ ਨਿਕਲੀ ਹੈ।
ਦੁਪਹਿਰੇ ਨਹੀਂ ਹੁੰਦੀ, ਸ਼ਾਮ ਸਵੇਰ ਦੀ ਠੰਡ ਤਾਂ ਹੈਗੀ ਏ।
ਹਾਂ।
ਮੈਂ ਤਾਂ ਸੌਂ ਲਿਆ ਘੰਟਾ ਕੁ ਚੰਗਾ। ਪਤਾ ਨਹੀਂ ਵੀ ਦਵਾਈ ਨਾਲ ਨੀਂਦ ਆਉਂਦੀ ਹੈ ਕਿ ਪਤਾ ਨਹੀਂ ਵੀ ਰੋਟੀ ਖਾ ਕੇ ਆਉਂਦੀ ਹੈ, ਨੀਂਦ ਬੜੀ ਆਉਂਦੀ ਹੈ ਦੁਪਹਿਰ ਨੂੰ ਤਾਂ।
ਹੋਰ ਰੋਟੀ ਖਾਣ ਤੋਂ ਬਾਅਦ ਚਾਹ ਨਹੀਂ ਪੀਂਦੇ ਨਾ।
ਹਾਂ, ਮੈਂ ਤਾਂ ਸੌਂ ਹੀ ਗਈ ਫਿਰ। ਇੱਕ ਸੌਂ ਜਾਈਏ, ਭੁੰਡੀਆਂ ਸੌਣ ਨਹੀਂ ਦਿੰਦੀਆਂ ਮੈਨੂੰ ਤੇ ਨਾ। ਲੋ ਜੀ, ਆਪਾਂ ਧਰਤੀ ਚਾਹ, ਸੁੱਖਾ ਹੁਣਾਂ ਨੇ ਚਾਹ ਪੀਣੀ ਆ ਤੇ ਮੈਂ ਆਪਦਾ ਲੱਗੀ ਆ ਦੁੱਧ ਗਰਮ ਕਰਨ, ਕਿਉਂਕਿ ਪਾਪਾ ਨੂੰ ਚਾਹ ਮੈਂ ਤਾਂ ਪੀਣੀ ਨਹੀਂ, ਮੁੜ ਕੇ ਪਰੇਸ਼ਾਨ ਹੁੰਦੀ ਆ। ਇਹਦੇ ਨਾਲੋਂ ਆਪਾਂ ਪੱਲੇ 'ਚ ਕਰ ਲੈਂਦੇ ਹਾਂ ਦੁੱਧ ਗਰਮ। ਇਹਨਾਂ ਨੂੰ ਚਾਹ ਹੋ ਜੂਗੀ। ਕੱਲ੍ਹ ਰਿੜਕ ਲਾਂਗੇ, ਅੱਜ ਨਹੀਂ।
ਹੂੰ।
ਸਬਜ਼ੀ ਕੱਟੀ ਪਈ ਆ, ਅੱਜ ਦੇਖਦੇ ਆ ਤੰਦੂਰੀ ਤੇ ਸਲਾਹ ਆ ਸਬਜ਼ੀ ਬਣਾਉਣ ਦੀ ਤੇ ਰੋਟੀਆਂ ਲਾਉਣ ਦੀ। ਬਾਕੀ ਐਨ ਟਾਈਮ ਤੇ ਦੇਖਦੇ ਆ ਕੀ ਬਣਦਾ। ਕੱਲ੍ਹ ਮੇਰੇ ਕੋਲ ਦੁੱਧ ਉਬਲ ਚੱਲਿਆ ਸੀਗਾ ਟੋਪੀ ਨੂੰ।
ਨਹੀਂ, ਮੈਂ ਤਾਰਕ ਮਹਿਤਾ ਲਾਇਆ ਸੀ ਤੇ ਮੰਮੀ ਨਾ ਗੈਸ ਨੂੰ ਫੜ ਕੇ ਔਰ ਤਾਰਕ ਮਹਿਤਾ ਵੇਖਦੇ ਪਏ ਸੀ ਮੰਮੀ।
ਗੈਸ ਦੇ ਲਾਗੇ ਖੜੀ ਹੋ ਕੇ ਤੇ ਧਿਆਨ ਫੋਨ 'ਚ ਸੀਗਾ, ਦੁੱਧ ਉਬਲ ਚੱਲਿਆ ਸੀ ਤਾਂ ਉਹ ਸਾਰਾ ਲੱਗ ਗਿਆ ਟੋਪੀ ਇਹਦੇ ਨਾਲ ਨਾਲ, ਬਚ ਗਿਆ।
ਇੱਕ
ਹੁਣ ਮੈਂ ਕਿਹਾ ਮਲਾਈ ਲਾ ਲਵਾਂ ਇਹਦੇ ਤੋਂ। ਆ ਵਿੱਚ ਚਮਚਾ ਨਾ ਰੱਖਿਆ ਕਰ ਮਲਾਈ ਲਾਹ ਕੇ, ਕਿਉਂਕਿ ਚਮਚਾ ਤਾਂ ਆਈ ਵਾਰੀ ਮੈਂ ਨਵਾਂ ਹੀ ਚੱਕਣਾ ਹੁੰਦਾ। ਫਿਰ ਉਹ ਮਲਾਈ ਵਾਲਾ ਚਮਚਾ ਦੁੱਧ 'ਚ ਮਾਰੀਏ ਤੇ ਦੁੱਧ ਇਹਨਾਂ ਦੀ ਲੈਣਾ ਪੁੱਠਾ।
ਤੁਸੀਂ ਚਾਹ ਬਣਾਓ, ਫਿਰ ਵੇਖਦੇ ਹਾਂ। ਸਲਵਾਰ ਸਹੀ ਕੀਤੀ ਨਹੀਂ?
ਉਹ ਰਹਿੰਦੀ ਆ ਬਸ, ਉਹਦੇ ਵੱਲ ਹੁਣ ਹੋਣਾ ਆ, ਮੈਂ ਜਾਨੀ ਆ।
ਉਹਨੂੰ ਪਤਾ ਨਹੀਂ ਹੁਣ ਚੱਲਦਾ ਰਹੇ, ਡਰ ਮਾਰਿਆ।
10 ਮਿੰਟ ਲੱਗਣਗੇ ਹੋਰ। ਕੀ ਹੋਇਆ?
ਲਾ ਦੋ ਇੱਕ ਇੱਕ।
ਹੋਰ ਭੁੱਖ ਲੱਗੀ ਤਾਂ ਪਰੌਂਠਾ ਖਾ ਲਓ, ਬਣਾ ਦਿੰਦੀ ਆ।
ਡੈਡੀ ਸਾਡੇ ਰਾਤ ਦੇ ਆਏ 1 ਵਜੇ ਤੇ ਹੁਣ ਅੱਜ ਸਵੇਰ ਦੇ ਕੰਮ ਤੇ ਗਏ ਹੋਏ ਨੇ।
1 ਵਜੇ ਨਹੀਂ, 12 ਵਜੇ।
ਇੱਕ ਹੀ ਵੱਜ ਗਏ ਸੀ ਉਹ ਲੰਮੇ ਪੈਂਦਿਆਂ ਪੈਂਦਿਆਂ ਨੂੰ।
ਹਾਂ।
ਗੱਲਾਂ ਗੁੱਲਾਂ ਕਰਦੇ।
ਜਿਹੜੇ ਨਾਲ ਆਏ ਸੀ ਉਹ ਵੀ ਚਾਹ ਚੂਹ ਪੀ ਕੇ ਗਏ ਸੀ।
ਹੋਰ।
ਤੇ ਹਾਂ, ਸਵੇਰੇ ਫਿਰ ਗੇੜਾ ਆ ਗਿਆ, ਚਲੇ ਗਏ, ਕੰਮ ਵੀ ਕਰਨਾ ਹੀ ਆ। ਅੱਗੇ ਇੰਨੇ ਦਿਨ ਉੱਥੇ ਸੀਗੇ ਤਾਂ ਉਦੋਂ ਵੀ ਪਰੇਸ਼ਾਨ। ਹੁਣ ਗੇੜਾ ਆ ਗਿਆ ਰਾਤ ਨੂੰ, ਆ ਜਾਣਾ ਸ਼ਾਮ ਨੂੰ, ਹਲੇ ਪਹੁੰਚੇ ਹੀ ਆ ਕਹਿੰਦਾ। ਸ਼ਾਮ ਤੀਕਣ ਵਾਪਸ ਆ ਜਾਣਗੇ। ਮੈਂ ਤਾਂ ਹੀ ਫੋਨ ਕੀਤਾ ਸੀ, ਮੈਂ ਕਿਹਾ ਪੁੱਛਦੀ ਆ ਵੀ ਚੱਲ ਚਾਹ ਬਣਾ ਲੈਂਦੇ ਆ। ਜੇ ਕਹਿਣਗੇ 10 ਮਿੰਟ ਰੁਕ ਕੇ ਆਉਣਾ ਤਾਂ ਬਣਾ ਲਾਂਗੇ, ਉਹ ਕਹਿੰਦੇ ਪਹੁੰਚੇ ਹੀ ਹੋਣੇ ਆ। ਮੈਂ ਕਿਹਾ ਚੱਲ।
ਆਪਣੀ ਆਹ ਜਿਹੜੀ ਗੈਲਰੀ ਨਾ ਸੂਟ ਦੀਆਂ ਫੋਟੋਆਂ ਨਾਲ ਹੀ ਭਰੀ ਪਈ ਹੈ।
ਹੂੰ।
ਸਕਰੀਨਸ਼ਾਟ ਲੈ ਲੈ ਕੇ ਰੱਖੇ ਨੇ।
ਉਹ ਮੀਸ਼ੋ ਵਾਲੇ, ਮੀਸ਼ੋ ਵਾਲੇ ਸਕਰੀਨਸ਼ਾਟ ਆ। ਕੱਢ ਦੇ ਵਿੱਚੋਂ, ਖਾਲੀ ਕਰ ਲਓ। ਲੋ ਬਈ।
ਪ੍ਰੋਡਕਟ ਦੀਆਂ ਵੀ
ਸੁੱਖਾ, ਆਹ ਚਟਣੀ ਉਦੋਂ ਦੀ ਬਣਾ ਕੇ ਰੱਖੀ ਨਾ ਆਪਾਂ ਜਦੋਂ ਕੀ ਬਣਾਇਆ ਸੀ?
ਦਹੀਂ ਭੱਲੇ।
ਦਹੀਂ ਭੱਲੇ। ਹੱਲੇ ਵੀ ਇਹ ਉਦਾਂ ਦੀ ਉਦਾਂ ਹੀ ਪਈ ਆ, ਨਾ ਕੋਈ ਇਹ ਖਰਾਬ ਹੋਈ ਆ।
ਕੱਲ ਪਰਸੋਂ ਖਾਧੀ ਸੀ ਮੈਂ।
ਤੂੰ ਕਾਹਦੇ ਨਾਲ ਖਾਧੀ ਸੀ? ਡਬਲ ਰੋਟੀ ਨਾਲ?
ਸੈਂਡਵਿਚ ਬਣਾਇਆ ਸੀ।
ਸੈਂਡਵਿਚ। ਹਾਂ, ਵੇਲਾ ਉਦਾਂ ਦੀ ਉਦਾਂ ਹੀ ਪਈ ਆ, ਇਹ ਖਰਾਬ ਖਰੂਬ ਨਹੀਂ ਹੋਈ। ਹੋ ਹੀ ਗਏ ਆ ਵਾਹਵਾ ਤਿੰਨ ਚਾਰ।
ਬਣ ਗਈ ਚਾਹ?
ਚਾਹ ਤੁਹਾਡੀ ਬਣ ਗਈ ਆ, ਪੀ ਲਓ। ਮੈਂ ਦੁੱਧ ਗਰਮ ਕਰ ਲਿਆ ਵਾ। ਆਪ ਤੋਂ ਮਜਬੂਰ ਆ ਮੇਰੇ ਹੱਥ ਤੇ ਚਾਹ ਇੱਕ ਦੋ ਜਣਿਆਂ ਦੀ ਜ਼ਿਆਦਾ ਹੀ ਬਣ ਜਾਂਦੀ ਆ। ਜੱਸੀ, ਲੈ ਲਾ ਚਾਹ।
ਤੇ ਬਹਿ ਗਏ ਸੀ, ਮੈਨੂੰ ਲੱਗਦਾ ਸਾਰੀ ਹੋ ਹੀ ਗਈ ਆ।
ਬਸ ਥੋੜੀ ਜਿਹੀ ਪਹੁੰਚਣ ਦੀ ਸੀ ਰਹਿ ਗਈ ਆ।
ਅੱਛਾ।
ਤੇ ਮੈਂ ਕਿਹਾ ਪੂਰੀ ਆ ਚੋਣਾ ਪੈ ਗਈ, ਇੱਕ ਪਾਸਿਓਂ ਪੈ ਗਈ, ਇੱਕ ਪਾਸੇ ਥੋੜੀਆਂ ਜਿਹੀਆਂ ਰਹਿ ਗਈਆਂ।
ਅੱਛਾ।
ਤੇ ਫਿਰ ਬਾਅਦ ਬਾਅਦ ਚ ਸਬਜ਼ੀ ਸੁਬਜੀ ਧਰਦੇ ਆ।
ਮੈਂ ਵੀ ਦੁੱਧ ਗਰਮ ਕਰਨ ਲੱਗੀ ਹਾਂ।
ਤੂੰ ਦੁੱਧ ਗਰਮ ਕਰ ਲਾ, ਮੈਂ ਚੋਣਾ ਪਾ ਕੇ ਤੈਨੂੰ ਕਲੀਅਰ ਕਰਕੇ ਉੱਠੂੰਗੀ, ਕਿਉਂਕਿ ਫਿਰ ਇਹ ਰੋਲਦੀ ਫਿਰਨੀ ਆ। ਮੈਂ ਉੱਠਦੀ ਆ ਇਹਨੂੰ ਕਰਕੇ।
ਮੈਂ ਵੀ ਬਸ ਦੁੱਧ ਗਰਮ ਕਰ ਲਾਂ, ਥੋੜੇ ਭਾਂਡੇ ਮਾਂਜ ਲਾਂ, ਥੋੜੇ ਜਿਹੇ ਨਹੀਂ, ਜ਼ਿਆਦਾ ਹੀ ਨੇ ਥੋੜੇ ਜਿਹੇ। ਮੈਂ ਭਾਂਡੇ ਮਾਂਜਦੀ ਪਈ, ਮੈਂ ਧੋਨੀ ਆ ਹੁਣ।
ਹੈਂ?
ਮੈਂ ਕਿਹਾ ਦੋ ਕੁ ਭਾਂਡੇ ਧੋ ਕੇ ਅੱਜ ਵੇਖਦੇ ਆ ਚੁੱਲ੍ਹੇ ਤੇ ਤੰਦੂਰੀ ਵੱਲ ਜਾਂਦੇ ਆ। ਤੰਦੂਰੀ ਤੇ ਲਾ ਲਾਂਗੇ ਰੋਟੀਆਂ, ਨਾਲੇ ਸਬਜ਼ੀ ਧਰ ਲਾਂਗੇ ਤੰਦੂਰੀ 'ਚ ਤੇ।
ਮੈਂ ਦੁੱਧ ਵੀ ਗਰਮ ਕਰਤਾ, ਮਸਾਲਾ ਵਗੈਰਾ ਕੁੱਟਿਆ ਪਿਆ, ਸਬਜ਼ੀ ਚੀਰੀ ਪਈ ਹੈ, ਹੁਣ ਬਸ ਆਟਾ ਗੁੰਨਣਾ।
ਮਸਾਲਾ ਜੱਸੀ ਨੇ ਕੁੱਟਤਾ ਸੀਗਾ, ਸਬਜ਼ੀ ਚੀਰੀ ਸੀ ਖੜੀ ਖੜੀ ਨੇ ਇੱਥੇ।
ਹੋਰ।
ਬਸ ਧਰਨੀ ਆ।
ਹੋਰ ਮੈਂ ਆਟਾ ਹੁਣ ਗੁੰਨ ਦਿੰਦੀ ਆ।
ਹੋਰ ਕੰਮ ਨਿਬੜਿਆ ਕਰਦਾ ਹੀ ਆ।
ਹੋਰ।
ਦੋ ਦੋ ਮਾਂਜ ਲਈਏ ਭਾਂਡੇ। ਉਹ ਸਲਵਾਰ ਹੋ ਗਈ ਸੀਗੀ ਤਿਆਰ। ਉਹ ਮੈਂ ਘੱਲਤੀ ਆ।
ਹਾਂ। ਮਾਸੀ ਉਹਨਾਂ ਦਾ ਫੋਨ ਨਹੀਂ ਆਇਆ?
ਮੈਂ ਕੀਤਾ ਸੀ, ਚੱਕਿਆ ਨਹੀਂ ਉਹਨਾਂ ਨੇ।
ਬਿਜ਼ੀ।
ਬਿਜ਼ੀ ਹੋਣੇ ਆ ਕਿਤੇ। ਰਾਤ ਨੂੰ ਹੀ ਕਰਾਂਗੇ ਹੁਣ ਗੱਲ। ਕੰਮ ਕੁਮ ਨਿਬੇੜ ਲਈਏ ਆਪਾਂ ਵੀ, ਰੋਟੀ ਪਾਣੀ ਦਾ ਕਰ ਲਈਏ।
ਉੱਥੇ ਜਾ ਕੇ ਹੀ ਗੱਲ ਹੋਣੀ ਚੱਜ ਨਾਲ। ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੁੰਦੀ ਪਈ।
ਉਹ ਵੀ ਨਹੀਂ ਹੋਣੀ।
ਹਾਂ, ਨਹੀਂ ਤਾਂ ਅੱਗੇ ਮੰਮੀ ਰਹਿੰਦੀ ਨਹੀਂ ਹੁੰਦੀ ਸੀ ਨਾਨੀ ਨਾਲ ਗੱਲ ਕੀਤੇ ਬਿਨਾਂ।
ਮੰਮੀ ਨਾਲ ਤਾਂ ਅੱਜ ਸਵੇਰ ਦੀ ਗੱਲ ਨਹੀਂ ਹੋਈ ਹੈਗੀ ਤੇ ਮੇਰਾ ਦਿਮਾਗ ਹੀ ਨਹੀਂ ਚੱਲਣ ਡਿਆ। ਉਹਨਾਂ ਦਾ ਫੋਨ ਖਰਾਬ ਹੋਇਆ ਵਿਚਾਰੀ ਦਾ, ਦਿੱਤਾ ਹੋਇਆ ਸਹੀ ਕਰਵਾਉਣਾ, ਕਹਿੰਦੇ ਸੀ ਬਦਲ ਦਿੰਦੇ ਆ, ਪਤਾ ਨਹੀਂ ਹੁਣ ਬਦਲਣਾ ਆ ਕਿ ਸਹੀ ਕਰਵਾਉਣਾ ਆ। ਤੇ ਉਹਦੇ ਨਾਲ ਤਾਂ ਅੱਜ ਸਵੇਰ ਦੀ ਗੱਲ ਨਹੀਂ ਹੋਈ, ਕਿਉਂ ਡੈਡੀ ਕੋਲ ਸੀਗਾ ਫੋਨ ਤੇ ਡੈਡੀ ਘਰੇ ਨਹੀਂ ਸੀ ਹੈਗੇ, ਉਹ ਬਾਹਰ ਚਲੇ ਗਏ ਸੀਗੇ ਖੇਤ ਵੱਲ ਨੂੰ। ਤੇ ਭੈਣ ਦੇ ਫੋਨ ਤੇ ਥੋੜ੍ਹੀ ਜਿਹੀ ਗੱਲ ਹੋਈ ਸੀਗੀ, ਉਹ ਵੀ ਉਹਨੇ ਵੀ ਕਾਹਲੀ ਕਾਹਲੀ ਨਾਲ ਕੀਤਾ, ਉਹਨੇ ਵੀ ਜਾਣਾ ਸੀ ਕਿਤੇ। ਤਾਂ ਮੰਮੀ ਨਾਲ ਤਾਂ ਵਿਚਾਰੀ ਨਾਲ ਐਤਕੀ ਪੂਰਾ ਹਫ਼ਤਾ ਹੀ ਹੋ ਗਿਆ, ਦੂਜਾ ਹਫ਼ਤਾ ਲੱਗ ਗਿਆ, ਮੰਮੀ ਨਾਲ ਤਾਂ ਗੱਲ ਹੋਈ ਨਹੀਂ ਚੱਜ ਨਾਲ। ਬਸ ਰਾਜੀ ਖੁਸ਼ੀ ਠੀਕ ਠਾਕ ਆ। ਪਰਸੋਂ ਮੈਂ ਦਵਾਈ ਲੈ ਕੇ ਆਈ ਸੀ, ਉਦੋਂ ਮੰਮੀ ਨਾਲ ਥੋੜ੍ਹੀ ਜਿਹੀ ਗੱਲ ਹੋਈ ਸੀ। ਉਦੋਂ ਮੇਰੀ ਆਪ ਦੀ ਤਬੀਅਤ ਨਹੀਂ ਸੀ ਠੀਕ, ਮੈਂ ਕਿਹਾ ਸੀ ਚੱਲ ਮੰਮੀ ਮੈਂ ਰੁਕ ਕੇ ਕਰਦੀ ਹਾਂ, ਤੇ ਮੁੜ ਕੇ ਉਹਦੇ ਨਾਲ ਵਿਚਾਰੀ ਨਾਲ ਗੱਲ ਹੀ ਨਹੀਂ ਹੋਈ।
ਲੈ ਮੈਂ ਭਾਂਡੇ ਧੋ ਦੇਵਾਂ।
ਅੱਜ ਕਰਦੀ ਆ ਉਹਦੇ ਨਾਲ ਵਿਚਾਰੀ ਨਾਲ ਘੰਟਾ ਡੇਢ।
ਘੰਟਾ ਪਾਰ ਹੀ ਹੁੰਦਾ ਹੈ।
ਘੰਟਾ ਬਾਅਦ।
ਜਦੋਂ ਐਵੇਂ ਕਿੰਨੇ ਦਿਨਾਂ ਦੀਆਂ ਗੱਲਾਂ ਇਕੱਠੀਆਂ ਹੋਈਆਂ ਹੋਣ ਨਾ, ਫਿਰ ਤਾਂ ਘੰਟਾ ਪਾਰ ਹੁੰਦਾ ਹੈ।
ਉਹਦਾ ਉਦਾਂ ਵੀ ਨਹੀਂ ਜੀ ਲੱਗਦਾ ਫੋਨ ਕੀਤੇ ਬਿਨਾਂ। ਗੱਲ ਤਾਂ ਹੁੰਦੀ ਆ ਵੈਸੇ, ਇੰਨੀ ਨਹੀਂ ਜਿੰਨੀ ਅੱਗੇ ਹੁੰਦੀ ਸੀ, ਗੱਲ ਥੋੜ੍ਹੀ ਹੁੰਦੀ ਆ, ਜਿੱਦਾਂ ਰਾਜੀ ਖੁਸ਼ੀ ਪੁੱਛ ਲਿਆ, ਚਲੋ ਠੀਕ ਆ। ਡੈਡੀ ਨੇ ਜਾਣਾ ਹੁੰਦਾ, ਉਹ ਫੋਨ ਮੰਗਣ ਲੱਗ ਜਾਂਦਾ।
ਉਹ ਹੁਣ ਮੰਮੀ ਦਾ ਫੋਨ ਆਊਗਾ, ਫਿਰ ਉਹਦਾ ਜਦੋਂ ਜੀ ਕਰਦਾ ਉਦੋਂ ਹੀ ਉਹਨੇ ਲਾ ਲੈਣਾ। ਫਿਰ ਭਾਵੇਂ ਮੈਂ ਟਾਈਮ ਕੱਢ ਕੇ ਗੱਲ ਕਰਾਂ, ਕਰਨੀ ਜ਼ਰੂਰ ਆ, ਚਾਹੇ 10 ਮਿੰਟ ਕਰਾਂ, ਚਾਹੇ 15 ਮਿੰਟ।
ਲੈ ਮੈਂ ਭਾਂਡੇ ਮਾਂਜਾਂ। ਲਓ ਜੀ, ਅਸੀਂ ਆ ਗਏ ਸੀ ਬਾਹਰ। ਅੱਜ ਤੰਦੂਰੀ ਤੇ ਰੋਟੀ ਫੁੱਲ ਬਣਾਉਣੀ ਹੈ।
ਹੋਰ ਮੈਂ ਕਿਹਾ ਤੰਦੂਰੀ ਬਾਲ ਲਈਏ ਅੱਜ, ਨਹੀਂ ਤਾਂ ਸਬਜ਼ੀ ਧਰ ਕੇ ਗੈਸ ਤੇ ਤੇ ਜਾ ਕੇ ਅੰਦਰੇ ਲੰਮੇ ਪੈਣਾ ਸੀਗਾ। ਇਹਦੇ ਨਾਲ ਚੰਗਾ ਮੈਂ ਕਿਹਾ ਆਪਾਂ ਤੰਦੂਰੀ ਤੇ 10 ਮਿੰਟ ਬਹਿੰਦੇ ਆ, ਅੱਗ ਬਾਲਦੇ ਆ, ਨਾਲੇ ਸਬਜ਼ੀ ਰੋਟੀ ਇੱਥੇ ਕਰ ਲੈਂਦੇ ਆ। ਓਨੇ ਚਿਰ ਨੂੰ ਮਨਪ੍ਰੀਤ ਹੋਣਾਂ ਨੇ ਵੀ ਆ ਜਾਣਾ। ਆ ਹੀ ਜਾਂਦਾ ਮਨਪ੍ਰੀਤ 6:30 7 ਵਜੇ ਤੱਕ। ਗਰਮ ਗਰਮ ਖਾ ਲੈਣਗੇ। ਮਨਪ੍ਰੀਤ ਅੱਜ ਮੇਰੇ ਨਾਲ ਲੜ ਕੇ ਗਿਆ ਸੀਗਾ ਸਵੇਰੇ। ਦੁਪਹਿਰ ਦੇ ਤਿੰਨ ਫੋਨ ਆ ਗਏ, ਫਿਰ ਆਰਡਰ ਆ ਗਿਆ ਮੇਰਾ, ਕਹਿੰਦਾ ਆਰਡਰ ਫੜ ਕੇ ਲਿਆ। ਉੱਦਾਂ ਮੇਰੇ ਨਾਲ ਲੜਿਆ ਹੋਇਆ ਵਾ। ਚਲੋ, ਏਦਾਂ ਹੀ ਟੱਪ ਜਾਂਦੇ ਆ। ਮੈਂ ਸਵੇਰੇ ਬੁਲਾਇਆ, ਬੋਲਿਆ ਨਹੀਂ ਸੀ। ਫਿਰ ਦੁਪਹਿਰ ਦੇ ਤਿੰਨ ਚਾਰ ਫੋਨ ਕਰਤੇ ਆ। ਹੁਣ ਆਊਗਾ, ਆਣ ਕੇ ਪੁੱਛੂਗਾ ਮੇਰਾ ਆਰਡਰ ਕਿੱਥੇ ਆ। ਲੜਨਾ ਵੀ ਜ਼ਰੂਰ ਆ ਤੇ ਰਿਹਾ ਵੀ ਨਹੀਂ ਜਾਂਦਾ। ਚੱਲ ਆਉਂਦਾ ਆ ਤਾਂ ਓਨੇ ਚਿਰ ਨੂੰ ਆ ਜਾਣਾ ਉਹਨਾਂ ਨੇ, ਫਿਰ ਖਾਣਗੇ ਫੁਲਕੇ। ਲੋ ਜੀ, ਸਬਜ਼ੀ ਆਪਣੀ ਗਈ ਆ, ਧਰਤੀ ਆ ਮੈਂ, ਤੇ ਬਣ ਜਾਂਦੀ ਆ ਤੇ ਫਿਰ ਵਿੱਚ ਲਾਉਨੇ ਆ ਆਪਾਂ ਰੋਟੀਆਂ ਤੰਦੂਰੀ ਤੇ। ਮੈਂ ਚੁੱਲ੍ਹੇ ਨੂੰ ਉਦਣ ਮਿੱਟੀ ਲਾਈ ਸੀ ਵਿਚਾਰੇ ਨੂੰ, ਇਹ ਮੀਂਹ ਆਇਆ ਉਦਣ ਢੱਕਤਾ, ਉਦੋਂ ਹੀ ਪਿਆ। ਹੁਣ ਇਹਨੂੰ ਜੇ ਅੱਗ ਨਾ ਬਾਲਾਂਗੇ ਤਾਂ ਵਧੀਆ ਰਹਿਣਾ, ਜੇ ਅੱਗ ਬਾਲਤੀ ਫਿਰ ਇਹਨੂੰ ਫਰੋਲਣਾ ਪੈਣਾ। ਉਵੇਂ ਢੱਕਤਾ ਮੈਂ ਤਾਂ। ਇੱਥੇ ਤੰਦੂਰੀ ਤੇ ਕਰ ਲਈਦਾ, ਇਹਨੂੰ ਵਿਚਾਰੇ ਨੂੰ ਕਦੇ ਬਾਲਿਆ ਹੀ ਨਹੀਂਗਾ। ਪਰ ਓਦਾਂ ਵਧੀਆ ਲੱਗਣ ਲੱਗ ਗਿਆ ਹੁਣ। ਬਹੁਤ ਲੱਕੜ ਲਿਆ, ਮੋਟੀ ਚੱਕ ਲਿਆ।
ਮੋਟੀ ਹੈਗੀ।
ਮੋਟੀ ਲਿਆ। ਸਬਜ਼ੀ ਰਿੱਝ ਜੂਗੀ ਤੇ ਫਿਰ ਲਾਉਂਦੇ ਆ ਆਪਾਂ ਰੋਟੀਆਂ ਗਰਮ ਗਰਮ। ਇੱਥੇ ਬਹਿ ਕੇ ਆਪਾਂ ਤਾਂ ਖਾ ਲੈਣੀਆਂ ਸੁੱਖਾ। ਉਹਨਾਂ ਦੀਆਂ ਵਲੇਟ ਦਾਂਗੇ ਜੇ ਨਾ ਆਏ, ਜੇ ਆ ਗਏ ਤਾਂ ਫਿਰ ਖਾ ਲੈਣਗੇ। ਮੰਮੀ ਦਾ ਫੋਨ ਆ ਗਿਆ ਸੀ, ਉਹਦਾ ਫੋਨ ਬਣ ਕੇ ਆ ਗਿਆ ਵਾ। ਉਹਨੇ ਕਰ ਲਿਆ ਸੀਗਾ ਮੈਨੂੰ। ਤੇ ਕਹਿੰਦੀ ਮੈਂ ਚਾਰਜ ਕਰ ਲਵਾਂ ਇਹਨੂੰ, ਫਿਰ ਕਰਦੀ। ਮੈਂ ਕਿਹਾ ਚੰਗਾ।
ਰਿੱਝ ਜੂਗੀ ਸਬਜ਼ੀ।
ਗਰਮੀਆਂ ਆਉਣ ਵਾਲੀਆਂ, ਹੁਣ ਅਸੀਂ ਫੇਰ ਘਰੇ ਗਮਲੇ ਬਣਾਣੇ ਨੇ। ਦੋ ਇੱਧਰਲੇ ਸਾਈਡ ਰਹਿ ਗਏ ਸੀ ਤੇ ਚਾਰ ਇੱਧਰਲੇ, ਛੇ ਗਮਲੇ ਹੋਰ ਬਣਾਣੇ ਗਰਮੀਆਂ 'ਚ।
ਮੈਂ ਜੋਟੇ ਜੋਟੇ ਬਣਾਉਣੀ ਹੁੰਦੀ ਆ ਨਾ। ਦੋ ਤਾਂ ਉਹ ਬਣਾਤੇ ਸੀਗੇ, ਦੋ ਉਹ ਬਣਾਤੇ ਸੀ, ਉਹ ਕੱਲਾ ਰਹਿ ਗਿਆ। ਹੁਣ ਉਹਦੇ ਨਾਲ ਦਾ ਇੱਕ ਹੋਰ ਬਣਾਉਣਾ, ਜਿਹੜਾ ਮੈਂ ਧਨੀਆ ਬੀਜਿਆ।
ਪੂਰਾ ਕਵਰ ਹੋ ਜਾਏਗਾ, ਫਿਰ ਸੋਹਣੇ ਲੱਗਣਗੇ।
ਉਹਦੇ ਨਾਲ ਦਾ ਇੱਕ ਹੋਰ ਬਣਾਉਣਾ, ਫਿਰ ਉਹ ਪੂਰਾ ਉਹਦੇ ਨਾਲ ਦਾ ਵੀ ਜੋੜਾ ਬਣ ਜਾਊਗਾ। ਰੇਤਾ ਦਾ ਗੱਟਾ ਆਇਆ ਪਿਆ ਵਾ ਆਪਣਾ। ਸੀਮੈਂਟ ਮੰਗਵਾਉਣਾ।
ਸੀਮੈਂਟ।
ਸੀਮੈਂਟ ਪਿਆ ਤਾਂ ਸੀਗਾ, ਪਰ ਉਹਦੀ ਗੰਢਾਂ ਜਿਹੀਆਂ ਵੱਜ ਗਈਆਂ ਸੀ। ਚੱਲ ਉਹਨਾਂ ਨੇ ਵਰਤ ਲਿਆ, ਵਧੀਆ ਹੋ ਗਿਆ। ਸੀਮੈਂਟ ਮੰਗਾ ਲਾਂਗੇ ਆਪਾਂ। 300 ਦਾ, 380 ਦਾ ਬੋਰਾ ਆਉਂਦਾ ਤੇ ਅੱਧਾ ਅੱਧਾ ਗੱਟਾ ਮੰਗਾ ਲਾਂਗੇ। ਆਪਾਂ ਨੂੰ ਮੁੱਕਦਾ ਨਹੀਂ ਖਾਧੇ ਪੀਤੇ। ਬਣ ਜਾਣੇ ਆ ਦੋ ਤਿੰਨ ਵਿੱਚ ਕਈ ਬਣ ਜਾਣੇ।
ਸਿਆਲ ਆ ਗਏ ਸੀ ਤਾਂ ਰਹਿ ਗਏ ਸੀ। ਇੱਧਰਲੇ ਪਾਸੇ ਵੀ ਦੋ ਰਹਿੰਦੇ ਨੇ ਚਾਰ ਇੱਧਰਲੇ ਪਾਸੇ।
ਵਿੱਚੋਂ ਸੁੱਕਦੇ ਪਾਸੇ। ਫਿਰ ਮੈਂ ਉਹ ਬਣਾਏ ਨਹੀਂ ਮੁੜ ਕੇ। ਹੁਣ ਅੱਜ ਇਹਦੇ ਡੈਡੀ ਉਹਨੇ ਵੇਖ ਲਿਆ ਸੀ ਉੱਥੇ ਪਏ ਬੂਟੇ ਸਾਰੇ, ਤੇ ਬੂਟੇ ਬਤਾਊਆਂ ਦੇ ਲਏ ਆ ਤੇ ਮਿਰਚਾਂ, ਹੋਰ ਪਤਾ ਨਹੀਂ ਕੀ ਕਹਿੰਦਾ ਸੀਗਾ ਮੈਂ ਲਿਆ ਵਾ, ਆ ਕੱਦੂਆਂ ਦੀਆਂ ਵੇਲਾਂ।
ਦੋ ਆਪਾਂ ਲਿੱਤੇ ਸੀ।
ਮੈਂ ਕਿਹਾ ਚੱਲ ਇਹ ਵੀ ਮੇਰਾ ਫਿਕਰ ਲਹਿ ਗਿਆ, ਨਹੀਂ ਤੇ ਮੈਂ ਕਹਿਣਾ ਸੀ ਉਹਨੂੰ ਮੈਨੂੰ ਲਿਆ ਕੇ ਦਿਓ। ਤੇ ਚੱਲ ਕਹਿੰਦਾ ਉੱਥੇ ਪਏ ਆ, ਮੈਂ ਲੈ ਆਵਾਂ। ਮੈਂ ਕਿਹਾ ਤੁਸੀਂ ਲੈ ਆਓ ਚੱਲ। ਬੀਜ ਬਿਜਾਈ ਵੀ ਕੱਲ੍ਹ ਹੋ ਜੂਗੀ ਸਾਰੀ ਆਪਣੀ। ਲਓ ਜੀ, ਆਪਾਂ ਲੱਗ ਗਏ ਸੀ ਰੋਟੀਆਂ ਲਾਉਣ ਤੇ ਮਨਪ੍ਰੀਤ ਹੁਣੀ ਹਲੇ ਆਏ ਨਹੀਂਗੇ, ਤੇ ਮੈਂ ਕਿਹਾ ਚੱਲ ਰੋਟੀਆਂ ਲਾ ਕੇ ਉਹਨਾਂ ਦੀਆਂ ਲਪੇਟ ਕੇ ਰੱਖ ਦਿੰਨੇ ਆ ਆਪਾਂ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਵਲੋਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।